ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਭ ਦਾ ਸਾਡੇ channel K S study point ਦੇ ਵਿੱਚ। ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਦਸਵੀਂ ਤੱਕ ਦੇ ਵਿਦਿਆਰਥੀਆਂ ਲਈ ਇੱਕ ਖਾਸ ਅਪਡੇਟ, ਜੋ ਕਿ ਤੁਹਾਡੇ ਸਭ ਵਿਦਿਆਰਥੀਆਂ ਲਈ ਜ਼ਰੂਰੀ ਹੋਣ ਵਾਲੀ ਹੈ। ਤੇ ਦੋਸਤੋ, ਭਗਵੰਤ ਮਾਨ ਨੇ ਅੱਜ ਟਵੀਟ ਕੀਤਾ ਸੀ ਛੇ ਵਜੇ ਅਠਾਰਾਂ ਮਿੰਟ ਤੇ। ਤੇ ਦੋਸਤੋ, ਇਹ ਟਵੀਟ ਇਹ ਸੀ, ਤੁਸੀਂ ਦੇਖ ਸਕਦੇ ਹੋ, ਇਸ ਦੇ ਵਿੱਚ ਦੱਸਿਆ ਗਿਆ ਹੈ, ਕੜਾਕੇ ਦੀ ਠੰਡ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਦੇ ਦਸਵੀਂ ਕਲਾਸ ਤੱਕ ਤੇ ਸਾਰੇ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ 'ਚ ਅੱਠ ਜਨਵਰੀ ਤੋਂ ਚੌਦਾਂ ਜਨਵਰੀ ਤੱਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਗਿਆ ਹੈ।
ਜਿਸ
ਹਾਂਜੀ ਦੋਸਤੋ, ਇਸ ਤਰ੍ਹਾਂ ਦੀ ਹੋਰ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਦੋਸਤੋ, ਘੰਟੀ ਨੂੰ ਕਲਿੱਕ ਕਰਕੇ ਆਲ ਤੇ ਸੈੱਟ ਜ਼ਰੂਰ ਕਰ ਦੇਣਾ। ਤੇ ਦੋਸਤੋ, ਟੈਲੀਗ੍ਰਾਮ ਚੈਨਲ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਮਿਲਿਆ ਹੋਇਆ ਹੈ, ਦਿੱਤਾ ਗਿਆ ਹੈ। ਉਸ 'ਤੇ ਤੁਹਾਨੂੰ ਜੋ ਕਿ ਲੇਟੈਸਟ ਪੇਪਰ ਨੇ, ਫਾਈਨਲ ਪੇਪਰ ਤੁਹਾਨੂੰ ਐਗਜ਼ਾਮ ਉਹ ਉਸ 'ਤੇ ਪ੍ਰੋਵਾਈਡ ਕੀਤੇ ਗਏ ਹਨ। ਉੱਥੇ ਤੁਸੀਂ ਪੀ ਡੀ ਐਫ ਜਿਹੜੀ ਲੈ ਸਕਦੇ ਹੋ। ਤੇ ਦੋਸਤੋ, ਅੱਗੇ ਪੇਪਰ ਹੋਣਗੇ ਤੁਹਾਡੇ, ਉਹਨਾਂ ਦੀ ਵੀ ਪੇਪਰ ਆਪਣਾ ਇਸੇ ਚੈਨਲ 'ਤੇ ਅਪਲੋਡ ਕਰਾਂਗੇ। ਤੇ ਦੋਸਤੋ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਚੈਨਲ ਨੂੰ ਅਤੇ ਇਹੋ ਜਿਹੇ ਅਪਡੇਟ ਹੋਰ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤੇ ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ, thanks.